ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਅੱਜ ਸੋਮਵਾਰ ਦਾ ਤੇ ਟਾਈਮ ਜਿਹੜਾ ਹੋ ਗਿਆ ਜੀ ਸਾਢੇ ਸੱਤ ਦਾ ਟਾਈਮ ਹੋ ਗਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੋਈ ਵੀ ਕੰਮਕਾਰ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ ਜੀ। ਸਿਰਫ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਆਪਾਂ ਕੋਈ ਵੀ ਵਲੌਗ ਨਹੀਂ, ਜਾਣੀ ਕਿ ਕੋਈ ਵੀ ਕੰਮਕਾਰ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ। ਤੇ ਕਿਉਂਕਿ ਮੇਰੇ ਤੋਂ ਕੱਲ੍ਹ ਸੰਡੇ ਵਾਲੇ ਦਿਨ ਕੋਈ ਵੀ ਜਿਹੜਾ ਵਲੌਗ ਸੀ ਨਹੀਂ ਉਹ ਬਣ ਪਾਇਆ ਜੀ। ਜਾਣੀ ਕਿ ਮੌਸਮ ਇਸ ਤਰ੍ਹਾਂ ਦਾ ਹੋ ਰਿਹਾ ਹੈ ਨਾ ਵੀ ਜ਼ਿਆਦਾ ਠੰਡ ਸੀਗੀ ਕੱਲ੍ਹ ਤੇ ਫਿਰ ਵਲੌਗ ਨਹੀਂ ਬਣ ਪਾਇਆ, ਕਿਉਂਕਿ ਚਲੋ ਕੰਮ ਧੰਦੇ ਤਾਂ ਕੀਤੇ ਸੀਗੇ ਆਪਾਂ ਤੇ ਪਰ ਇਸ ਤਰ੍ਹਾਂ ਸੀਗਾ ਵੀ ਬਸ ਵਲੌਗ ਨਹੀਂ ਬਣ ਪਾਇਆ ਨਾਲ, ਤੇ ਔਖਾ ਹੋ ਜਾਂਦਾ ਜੀ ਥੋੜ੍ਹਾ ਜਿਹਾ ਠੰਡ ਦੇ ਵਿੱਚ। ਤੇ ਹਾਂਜੀ, ਹੁਣ ਆਪਾਂ ਲੱਗੇ ਹਾਂ ਆਪਣੇ ਫਿਰ ਕੰਮ ਧੰਦੇ, ਜਾਣੀ ਕਿ ਇਸ ਤੋਂ ਪਹਿਲਾਂ ਵਾਲੇ ਜਿਹੜੇ ਸੀਗੇ ਉਹ ਵੀ ਕਰ ਲਏ, ਹੁਣ ਅਗਲੇ ਕੰਮ ਧੰਦੇ ਮੈਂ ਕਰਦੀ ਹਾਂ। ਤੇ ਮੇਰੇ ਤੋਂ ਵੀਡੀਓ ਹੁਣ ਵੀ ਨਹੀਂ ਬਣਨੀ, ਕਿਉਂਕਿ ਮੈਂ ਕੱਲ੍ਹ ਵੀ ਥੋੜ੍ਹਾ ਜਿਹਾ ਬਿਜੀ ਸੀਗੀ ਕਿਸੇ ਕੰਮ ਦੇ ਵਿੱਚ ਤੇ ਅੱਜ ਵੀ ਬਿਜੀ ਸੀ। ਤੇ ਆਪਾਂ ਜਿਹੜਾ ਅੱਜ ਦਾ ਵਲੌਗ ਆ ਹੈ ਨਾ, ਉਹ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ। ਤੇ ਤਾਂ ਕਰਕੇ ਅੱਜ ਆਪਾਂ ਕੋਈ ਵੀ ਤੁਹਾਡੇ ਨਾਲ ਕੰਮ ਕਾਰ ਜਾਂ ਕੋਈ ਵੀ ਵਲੌਗ ਨਹੀਂ ਸ਼ੇਅਰ ਕਰਨਾ, ਸਿਰਫ ਮੈਂ ਤੁਹਾਨੂੰ ਦੱਸਣਾ ਹੀ ਸੀਗਾ ਅੱਜ ਦੇ ਵਲੌਗ ਦੇ ਵਿੱਚ। ਤੇ ਬਾਕੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣਾ ਜਿਹੜਾ ਚੈਨਲ ਸੀਗਾ ਉਹ ਮੋਨੋਟਾਈਜ਼ ਹੋ ਚੁੱਕਿਆ ਜੀ, ਤੇ ਬਹੁਤ ਬਹੁਤ ਧੰਨਵਾਦ ਸਾਰੇ ਹੀ ਭੈਣ ਭਰਾਵਾਂ ਦਾ। ਤੇ ਬਾਕੀ ਇਸ ਤਰ੍ਹਾਂ ਸੀਗਾ, ਚੈਨਲ ਨੂੰ ਮੋਨੋਟਾਈਜ਼ ਹੋਏ ਨੂੰ ਤਾਂ ਕਾਫੀ ਦਿਨ ਹੋ ਗਏ, ਤੇ ਬਟ ਮੈਂ ਤੁਹਾਨੂੰ ਦੱਸ ਨਹੀਂ ਪਾਈ ਵੀ ਥੋੜ੍ਹਾ ਜਿਹਾ ਇੱਕ ਤਾਂ ਮੌਸਮ ਖਰਾਬ ਹੋ ਜਾਂਦਾ ਵਿੱਚ ਤੇ ਇੱਕ ਦਿਨ ਛੋਟੇ ਆ, ਬਸ ਇਸ ਤਰ੍ਹਾਂ ਹੀ ਕੰਮਾਂ ਦੇ ਵਿੱਚ ਬਿਜੀ ਹੋ ਜਾਂਦੀ ਹਾਂ ਤੇ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣ ਪਾਈ। ਤੇ ਬਾਕੀ ਹੁਣ ਆਪਾਂ ਤੁਹਾਡੇ ਨਾਲ ਜਿੰਨੀਆਂ ਵੀ ਤੁਸੀਂ ਰਿਕੁਐਸਟ ਕਰ ਰਹੇ ਹੋ, ਆਪਾਂ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਸ ਤਰ੍ਹਾਂ ਹੋਮ ਟੂਰ ਹੋ ਗਿਆ, ਹੋਰ ਕਾਫੀ ਵੀਡੀਓ ਹੈ ਨਾ ਜ਼ਰੂਰ ਸ਼ੇਅਰ ਕਰਾਂਗੇ ਜੀ। ਤੇ ਬਸ ਅੱਜ ਦਾ ਦਿਨ ਆਪਾਂ ਤੁਹਾਡੇ ਨਾਲ ਕੋਈ ਵੀ ਕੰਮ ਕਾਰ ਜਿਹੜਾ ਨਹੀਂ ਸ਼ੇਅਰ ਕਰਨਾ ਹੈਗਾ। ਤੇ ਤੇ ਬਾਕੀ ਅੱਜ ਦਾ ਦਿਨ ਹੀ ਬਸ ਆਪਾਂ ਜਾਣੀ ਕਿ ਵਲੌਗ ਕੋਈ ਕੰਮ ਕਾਰ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ। ਤੇ ਮੈਂ ਕਿਹਾ ਵੀ ਆਪਾਂ ਦੱਸ ਦਈਏ, ਕਿਉਂਕਿ ਫਿਰ ਕਾਫੀ ਭੈਣਾਂ ਮੇਰੀਆਂ ਹੈਗੀਆਂ ਜਿਹੜੀਆਂ ਮੈਨੂੰ ਕਮੈਂਟ ਕਰਦੇ ਆ ਕਿ ਦੀਦੀ ਤੁਸੀਂ ਵਲੌਗ ਹਰ ਰੋਜ਼ ਪਾਇਆ ਕਰੋ, ਤੇ ਤਾਂ ਕਰਕੇ ਮੈਂ ਕਿਹਾ ਆਪਾਂ ਦੱਸ ਦਈਏ ਤੇ ਵੀ ਅੱਜ ਦਾ ਦਿਨ ਆਪਾਂ ਬਿਜੀ ਹਾਂ, ਤੇ ਇਸ ਕਰਕੇ ਅੱਜ ਕੋਈ ਵੀ ਵਲੌਗ ਤੁਹਾਡੇ ਨਾਲ ਨਹੀਂ ਮੈਂ ਸ਼ੇਅਰ ਕਰ ਪਾਉਂਗੀ। ਤੇ ਬਾਕੀ ਤੁਹਾਨੂੰ ਰਿਕੁਐਸਟ ਆ, ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਸ ਤਰ੍ਹਾਂ ਆਪਣੀ ਸਪੋਰਟ ਜਿਹੜੀ ਤੁਸੀਂ ਪਹਿਲਾਂ ਬਣਾਈ ਆ ਤੇ ਉਸੇ ਤਰ੍ਹਾਂ ਹੀ ਆਪਣੀ ਸਪੋਰਟ ਅੱਗੇ ਵੀ ਬਣਾ ਕੇ ਰੱਖਿਓ ਜੀ, ਇਸੇ ਤਰ੍ਹਾਂ ਹੀ ਆਪਣਾ ਜਿਹੜਾ ਸਾਥ ਦਿੰਦੇ ਰਹੋ ਤੇ ਆਪਾਂ ਸੋਹਣੇ ਸੋਹਣੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਕਿਉਂਕਿ ਜਿਹੜੇ ਗੱਲਾਂ ਬਾਤਾਂ ਕਰਨ ਵਾਲੇ ਨੇ ਉਹਨਾਂ ਨੇ ਤਾਂ ਕਰਨੀਆਂ ਹੀ ਕਰਨੀਆਂ, ਉਹਨਾਂ ਨੇ ਤਾਂ ਕਰੀ ਜਾਣੀਆਂ, ਤੇ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਨੀ, ਬਿਲਕੁਲ ਵੀ ਨਹੀਂ ਕਰਨੀ ਹੁਣ। ਤੇ ਬਾਕੀ ਵੀ ਮੇਰੀ ਤਾਂ ਰਿਕੁਐਸਟ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਜਿੰਨਾ ਜਿਹੜੀਆਂ ਚਾਹੁੰਦੀਆਂ ਨੇ ਕਿ ਹੈ ਨਾ ਆਪਾਂ ਕੋਈ ਵੀ ਕਮਾਈ ਦਾ ਸਾਧਨ ਬਣਾਈਏ, ਤੇ ਮੇਰੀ ਤਾਂ ਉਹਨਾਂ ਨੂੰ ਇਹੀ ਬੇਨਤੀ ਹੈ ਇੱਕ, ਰਿਕੁਐਸਟ ਹੈ ਇੱਕ ਕਿ ਤੁਸੀਂ ਜ਼ਰੂਰ ਆਪਣਾ YouTube 'ਤੇ ਚੈਨਲ ਬਣਾ ਕੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਹੈ ਨਾ। ਅਤੇ ਕੋਈ ਇਸ ਤਰ੍ਹਾਂ ਨਹੀਂ ਹੈਗਾ, ਕਿਉਂਕਿ ਲੋਕਾਂ ਨੇ ਤਾਂ ਕਹਿਣਾ ਹੀ ਆ। ਦੇਖੋ ਜੀ, ਲੋਕਾਂ ਨੇ ਤਾਂ ਜੇ ਆਪਾਂ ਵਿਹਲੇ ਬੈਠੇ ਹਾਂ ਤਾਂ ਵੀ ਨਹੀਂ ਆਪਾਂ ਨੂੰ ਛੱਡਣਾ, ਜੇ ਆਪਾਂ ਕੋਈ ਕੰਮ ਕਰ ਰਹੇ ਹਾਂ ਤਾਂ ਵੀ ਨਹੀਂ ਛੱਡਣਾ, ਹੈ ਨਾ। ਅਤੇ ਨਾ ਹੀ ਕੋਈ ਰਿਸ਼ਤੇਦਾਰ ਜਾਂ ਕੋਈ ਪਿੰਡ ਵਾਲਾ, ਕੋਈ ਆਂਢ ਗੁਆਂਢ ਕੋਈ ਆਪਾਂ ਨੂੰ ਘਰੇ ਬੈਠਿਆਂ ਨੂੰ ਖਾਣ ਨੂੰ ਨਹੀਂ ਦੇ ਕੇ ਜਾਂਦਾ। ਜੇ ਆਪਦੀ ਜੇਬ ਦੇ ਵਿੱਚ ਹੈਗੇ ਆ ਤਾਂ ਠੀਕ ਆ, ਨਹੀਂ ਆਪਦਾ ਖਾ ਲਓ ਅਤੇ ਨਹੀਂ ਤਾਂ ਬੇਸ਼ੱਕ ਦੀ ਭੁੱਖੇ ਸੌਂ ਜਾਓ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਅੱਜ ਕੱਲ੍ਹ ਜਿਹੜਾ ਕਹਿ ਲਓ ਨਾਲ ਦਾ ਜੰਮਿਆ ਭੈਣ ਭਰਾ ਉਹ ਵੀ ਸਾਥ ਛੱਡ ਜਾਂਦਾ। ਅਜਿਹਾ ਜਿਵੇਂ ਕਹਿ ਲਓ ਨਾ ਲਹੂ ਚਿੱਟਾ ਹੋਇਆ ਪਿਆ ਜੀ, ਕੋਈ ਵੀ ਕਿਸੇ ਨੂੰ ਹਮਦਰਦੀ ਨਹੀਂ ਹੈਗੀ ਕਿਸੇ 'ਤੇ। ਅਤੇ ਲੋਕਾਂ ਦੀ ਪਰਵਾਹ ਨਾ ਕਰੋ। ਜੇਕਰ ਆਪਾਂ ਲੋਕਾਂ ਦੀ ਪਰਵਾਹ ਕਰਾਂਗੇ ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਪਾਵਾਂਗੇ, ਕਿਉਂਕਿ ਮੈਨੂੰ ਵੀ ਪਹਿਲਾਂ ਹੁੰਦੀਆਂ ਸੀਗੀਆਂ, ਹੋਣਗੀਆਂ ਤਾਂ ਹੁਣ ਵੀ, ਅਤੇ ਮੈਨੂੰ ਵੀ ਬਹੁਤ ਸਾਰੀਆਂ ਹੋਈਆਂ ਜੀ ਗੱਲਾਂ ਬਾਤਾਂ। ਮੈਨੂੰ ਵੀ ਟੈਨਸ਼ਨ ਹੁੰਦੀ ਸੀ, ਮੈਂ ਵੀ ਕਈ ਵਾਰੀ ਟੈਨਸ਼ਨ ਲੈ ਜਾਂਦੀ ਸੀਗੀ, ਪਰ ਹੁਣ ਮੈਂ ਟੈਨਸ਼ਨ ਲੈਣੀ ਜਿਹੜੀ ਛੱਡਤੀ ਅਤੇ ਹੁਣ ਆਪਾਂ ਵੀ ਆਪਦਾ ਅੱਗੇ ਤੋਂ ਅੱਗੇ ਸਫਲ ਹੋ ਰਹੇ ਹਾਂ। ਬਾਕੀ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖੋ ਜੀ। ਜੇਕਰ ਆਪਾਂ ਵਾਹਿਗੁਰੂ ਦੇ ਲੜ ਲੱਗੇ ਹਾਂ ਤਾਂ ਵਾਹਿਗੁਰੂ ਦੇ ਅੱਗੇ, ਵਾਹਿਗੁਰੂ ਦੇ ਮਰਿਆਦਾ ਅਨੁਸਾਰ ਆਪਾਂ ਆਪਦਾ ਇਮਾਨਦਾਰੀ ਨਾਲ ਮਿਹਨਤ ਕਰਦੇ ਹਾਂ ਕੋਈ ਵੀ, ਤਾਂ ਮਿਹਨਤ ਨੂੰ ਫਲ ਵਾਹਿਗੁਰੂ ਜ਼ਰੂਰ ਲਾਉਂਦਾ ਜੀ। ਅਤੇ ਤੁਸੀਂ ਵੀ ਆਪਣਾ ਜਿਹੜਾ ਕੋਈ ਵੀ ਆਪਣਾ ਤੁਸੀਂ ਕੰਮ ਕਰ ਰਹੇ ਹੋ ਅਤੇ ਤੁਸੀਂ ਲੋਕਾਂ ਦੀ ਪਰਵਾਹ ਕਰਕੇ ਕੋਈ ਵੀ ਕੰਮ ਦੇ ਵਿੱਚ ਛੱਡੋ ਨਾ, ਤੁਸੀਂ ਅਧੂਰਾ ਨਾ ਛੱਡੋ, ਤੁਸੀਂ ਆਪਣਾ ਕੰਮ ਜਾਰੀ ਰੱਖੋ। ਇੱਕ ਨਾ ਇੱਕ ਦਿਨ ਮਿਹਨਤ ਦਾ ਮੁੱਲ ਜ਼ਰੂਰ ਪੈਂਦਾ ਜੀ। ਅਤੇ ਹਾਂਜੀ, ਬਾਕੀ ਜਿਹੜਾ ਜਿਵੇਂ ਹਾਊਸ ਵਾਈਫ ਲਈ ਦੇਖੋ ਜੀ, ਜੇ ਆਪਾਂ ਕੋਈ ਦੋ ਪਸ਼ੂ ਰੱਖ ਕੇ ਅਤੇ ਨਾਲ ਹੈ ਨਾ ਆਪਾਂ ਨਾਲ YouTube ਦਾ ਕੰਮ ਕਰ ਰਹੇ ਹਾਂ, ਨਾਲ ਆਪਣਾ ਘਰ ਦਾ ਕੰਮ ਕਰ ਰਹੇ ਹਾਂ, ਤਾਂ ਇਹਦੇ ਵਿੱਚ ਕੋਈ ਮਾੜਾ ਕੰਮ ਨਹੀਂ ਹੈਗਾ ਅਤੇ ਤੁਸੀਂ ਜ਼ਰੂਰ ਕਰੋ। ਜਿਹੜੀਆਂ ਵੀ ਮੇਰੀਆਂ ਭੈਣਾਂ ਇਹ ਸੋਚ ਰਹੀਆਂ ਏ ਹੈ ਨਾ ਕਿ ਅਸੀਂ ਵਿਹਲੀਆਂ ਏ ਹੈ ਨਾ, ਕਿਉਂਕਿ ਦੇਖੋ ਜੀ ਘਰ ਦੇ ਵਿੱਚ ਔਰਤ ਕੰਮ ਕਰਦੀ ਹੈ ਨਾ, ਉਹਨੂੰ ਵਿਹਲਾ ਹੀ ਸਮਝਿਆ ਜਾਂਦਾ, ਬੇਸ਼ੱਕ ਦੀ ਉਹ ਜਿੰਨਾ ਮਰਜ਼ੀ ਆਪਦਾ ਘਰ ਦਾ ਸਾਫ਼ ਸਫਾਈ ਕਰਦੀ ਆ ਹੈ ਨਾ, ਆਪਦੇ ਬੱਚੇ ਸਾਂਭਦੀ ਆ ਅਤੇ ਠੀਕ ਹੈ ਜੀ, ਆਪਣਾ ਸਾਰਾ ਪਰਿਵਾਰ ਸਾਂਭਦੀ ਆ ਅਤੇ ਨਾਲ ਪਸ਼ੂ ਡੰਗਰ ਵੀ ਸਾਂਭਦੀ ਹੈ, ਤਾਂ ਤਾਂ ਵੀ ਉਹਨੂੰ ਸਿਰਫ ਵਿਹਲਾ ਹੀ ਸਮਝਿਆ ਜਾਂਦਾ ਵੀ ਇਹ ਵੀ ਕੋਈ ਕੰਮ ਆ, ਜਾਂ ਕਹਿ ਦਿੰਦੇ ਆ ਵੀ ਤੂੰ ਕਿਹੜਾ ਇਕੱਲੀ ਕਰਦੀ ਆ, ਸਾਰੇ ਹੀ ਕਰਦੇ ਨੇ, ਹੈ ਨਾ। ਇਸ ਤਰ੍ਹਾਂ ਕਈ ਕਾਫੀ ਘਰਾਂ ਦੇ ਵਿੱਚ ਹੁੰਦੀਆਂ ਐਵੇਂ ਦੀਆਂ ਗੱਲਾਂ ਅਤੇ ਕਾਫੀ ਇਸ ਤਰ੍ਹਾਂ ਦੇ ਵੀ ਹੈਗੇ ਨੇ ਹੈ ਨਾ, ਜਿਹੜੇ ਮੰਨ ਕੇ ਚਲੋ ਹਸਬੈਂਡ ਹੋ ਗਏ ਨਾਲ ਹੈ ਨਾ, ਜਾਣੀ ਕਿ ਆਪਣਾ ਪਰਿਵਾਰ ਹੁੰਦਾ ਆਪਾਂ ਨੂੰ ਸਪੋਰਟ ਕਰਦਾ। ਅਤੇ ਬਾਕੀ ਜੇਕਰ ਤੁਹਾਡਾ ਪਰਿਵਾਰ ਤੁਹਾਨੂੰ ਸਾਥ ਦੇ ਰਿਹਾ ਤਾਂ ਤੁਸੀਂ ਲੋਕਾਂ ਦੀ ਪਰਵਾਹ ਨਾ ਕਰੋ ਜੀ, ਅਤੇ ਤੁਸੀਂ ਜ਼ਰੂਰ YouTube channel ਜਿਹੜਾ ਬਣਾ ਕੇ ਤਾਂ ਤੁਸੀਂ ਉਹਦੇ 'ਤੇ ਕੰਮ ਕਰ ਸਕਦੇ ਹੋ, ਠੀਕ ਆ। ਬਾਕੀ ਇਮਾਨਦਾਰੀ ਦੇ ਨਾਲ ਤੁਸੀਂ ਆਪਣਾ ਟੈਲੈਂਟ ਦਿਖਾਓ, ਠੀਕ ਆ ਜੀ। ਬਾਕੀ ਕਿਸੇ ਦਾ ਕਾਪੀ ਨਾ ਕਰੋ ਕਿਸੇ ਨੂੰ, ਜਾਣੀ ਕਿ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਦੇਖ ਕੇ ਅਤੇ ਉਹ ਕਿਸ ਤਰ੍ਹਾਂ ਕਰ ਰਿਹਾ ਆਪਾਂ ਉਹਨੂੰ ਦੇਖ ਕੇ, ਹਾਂਜੀ ਇਸ ਤਰ੍ਹਾਂ ਦੇਖੋ ਵੀ ਉਹ ਕਿਹੜਾ ਕੰਮ ਕਰ ਰਿਹਾ, ਤੁਸੀਂ ਉਹਦਾ ਐਂਡ ਦੇਖੋ। ਜਦੋਂ ਕੰਮ ਕੋਈ ਵੀ ਆਪਾਂ ਸ਼ੁਰੂ ਕੀਤਾ ਜੀ, ਉਹਦਾ ਐਂਡ ਦੇਖੋ, ਜੇਕਰ ਉਹ ਐਂਡ ਉਹਦਾ ਵਧੀਆ ਹੈ, ਉਹਦਾ ਰਿਜ਼ਲਟ ਚੰਗਾ ਹੈ ਹੈ ਨਾ, ਤੁਸੀਂ ਇਹ ਚੀਜ਼ ਦੇਖੋ ਜੀ, ਫਲਾਨਾ ਕੰਮ ਕੋਈ ਵੀ ਇਨਸਾਨ ਆ ਹੈ ਨਾ, ਉਹ ਇਹ ਕੰਮ ਕਰਕੇ ਦਸ ਹਜ਼ਾਰ ਕਮਾ ਰਿਹਾ, ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਮੈਂ ਉਹਦੇ ਤੋਂ ਹੋਰ ਚੰਗਾ ਕਰਾਂ, ਜਿਹੜਾ ਉਹ ਜੇ ਉਹ ਦਸ ਹਜ਼ਾਰ ਮਹੀਨੇ ਦਾ ਕਮਾ ਰਿਹਾ ਤਾਂ ਮੈਂ ਵੀਹ ਹਜ਼ਾਰ ਰੁਪਈਆ ਕਮਾਵਾਂ, ਹੈ ਨਾ। ਅਤੇ ਕਿਸੇ 'ਤੇ ਸਾੜਾ ਨਾ ਕਰੋ, ਅਤੇ ਸਾੜਾ ਨਾ ਕਰੋ ਕਿਸੇ ਵੀ ਕੰਮ 'ਤੇ। ਹਾਂ, ਉਹਦੇ ਤੋਂ ਸਿੱਖਿਆ ਲਓ ਕਿ ਇਹ ਕੰਮ ਚੰਗਾ ਹੈ, ਜੇਕਰ ਇਹ ਕੰਮ ਚੰਗਾ ਹੈ ਹੈ ਨਾ, ਅਤੇ ਇਹਦੇ ਨਾਲ ਇਹ ਚੰਗਾ ਕੰਮ ਕਰਕੇ ਦਸ ਹਜ਼ਾਰ ਰੁਪਈਆ ਵੀ ਕਮਾ ਲਿਆ, ਕਮਾ ਰਿਹਾ ਹੈ ਨਾ, ਅਤੇ ਆਪਾਂ ਇਹ ਕੋਸ਼ਿਸ਼ ਕਰੀਏ ਵੀ ਉਸ ਤੋਂ ਸਿੱਖ ਕੇ ਆਪਾਂ ਚੰਗਾ ਕੰਮ ਕਰੀਏ, ਯਾਨੀ ਕਿ ਆਪਾਂ ਦਸ ਦੀ ਬਜਾਏ ਆਪਾਂ ਵੀਹ ਕਮਾਈ ਦੀ ਕੋਸ਼ਿਸ਼ ਕਰੀਏ ਆਪਾਂ। ਅਤੇ ਇਸ ਤਰ੍ਹਾਂ ਜੇਕਰ ਆਪਾਂ ਕੋਈ ਵੀ ਕੰਮ ਕਰਦੇ ਹਾਂ, ਇਹਦੇ 'ਚ ਕੋਈ ਮਾੜਾ ਨਹੀਂ ਹੈਗਾ, ਠੀਕ ਆ ਹੈ ਨਾ। ਅਤੇ ਵਧੀਆ ਕੰਮ ਆ ਜੀ, ਮੈਂ ਇਸ ਚੀਜ਼ ਕੰਮ ਨੂੰ ਮਾੜਾ ਨਹੀਂ ਗਿਣੂੰਗੀ। ਦੇਖੋ ਆਪਾਂ ਘਰੇ ਹੈ ਨਾ, ਵੈਸੇ ਵੀ ਤਾਂ ਆਪਾਂ ਘਰ ਦਾ ਕੰਮ ਕਰਦੇ ਹਾਂ, ਅਤੇ ਜੇਕਰ ਆਪਾਂ ਉਹ ਕੰਮ ਨੂੰ ਆਪਾਂ ਤਾਂ ਹੈ ਨਾ ਦੁਨੀਆ ਦੇ ਸਾਹਮਣੇ ਆਪਾਂ ਸ਼ੇਅਰ ਕਰਦੇ ਹਾਂ। ਦੇਖੋ ਜੀ ਆਪਾਂ ਕੰਮ ਕਰਦੇ ਹਾਂ, ਮੇਰਾ ਕੰਮ ਕੀ ਹੈ? ਦੇਖੋ ਜੀ ਮੈਂ ਇਕੱਲੀ ਜਾਣੀ ਹਾਂ ਘਰ ਦੇ ਵਿੱਚ ਹੈ ਨਾ, ਅਤੇ ਹਸਬੈਂਡ ਆ ਮੇਰੇ ਅਤੇ ਮੇਰਾ ਬੇਟਾ। ਮੇਰੇ ਹਸਬੈਂਡ ਤਾਂ ਚਲੋ ਹੈ ਨਾ ਖੇਤੀ ਕਰਦੇ, ਕੋਈ ਜੋਬ ਵਗੈਰਾ ਨਹੀਂ ਕਰਦੇ ਹੈਗੇ ਹੈ ਨਾ, ਅਤੇ ਖੇਤੀ ਕਰਦੇ ਆ ਜੀ ਉਹ, ਉਹਨਾਂ ਨੇ ਆਪਦਾ ਖੇਤ ਦਾ ਕੰਮ ਕਰ ਲੈਣਾ ਅਤੇ ਮੇਰਾ ਘਰ ਦਾ ਕੰਮ। ਦੇਖੋ ਜੀ ਪਹਿਲਾਂ ਮੈਂ ਪਸ਼ੂਆਂ ਦਾ ਕੰਮ ਵੀ ਮੈਂ ਹੀ ਸਟਾਰਟ ਕੀਤਾ ਸੀਗਾ, ਪਰ ਮੈਨੂੰ ਥੋੜ੍ਹਾ ਜਿਹਾ ਪਸ਼ੂਆਂ ਦੇ ਕੰਮ ਦੇ ਵਿੱਚੋਂ ਮੈਨੂੰ ਪ੍ਰੋਬਲਮ ਇਹ ਆ ਰਹੀ ਆ, ਕਿਉਂਕਿ ਮੈਨੂੰ ਜਿੰਨਾ ਮੇਰਾ ਸੁਪਨਾ ਸੀਗਾ ਵੀ ਮੈਂ ਇੰਨੇ ਪਸ਼ੂ ਰੱਖਾਂ ਹੈ ਨਾ ਇਸ ਤਰ੍ਹਾਂ, ਅਤੇ ਮੈਨੂੰ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ ਰਹੀ ਆ, ਕਿਉਂਕਿ ਸਾਡੇ ਜਗ੍ਹਾ ਘੱਟ ਆ। ਅਤੇ ਜੇਕਰ ਮੈਂ ਜਿਵੇਂ ਪਾਸੇ ਹੋਰ ਜਗ੍ਹਾ ਲੈ ਕੇ ਖੁੱਲ੍ਹਾ ਯਾਨੀ ਕਿ ਹੈ ਨਾ ਜਗ੍ਹਾ ਹੋਰ ਲੈ ਕੇ ਜ਼ਿਆਦਾ ਪਸ਼ੂ ਰੱਖ ਸਕਾਂ, ਇੰਨੀ ਹਾਲੇ ਤੱਕ ਮੇਰੇ ਕੋਲ ਪਹੁੰਚ ਨਹੀਂ ਹੈਗੀ। ਅਤੇ ਇੰਨੀ ਜਿੰਨੀ ਕੁ ਔਕਾਤ ਵਾਹਿਗੁਰੂ ਨੇ ਬਖਸ਼ੀ ਆਪਾਂ ਉਸ ਹਿਸਾਬ ਦੇ ਵਿੱਚ ਚੱਲਦੇ ਹਾਂ ਹੈ ਨਾ। ਅਤੇ ਫਿਰ ਮੈਂ ਸੋਚਿਆ ਵੀ ਚਲੋ ਨਾਲ ਆਪਾਂ ਇਹ ਵੀ ਕੰਮ ਮਾੜਾ ਨਹੀਂ ਹੈਗਾ ਯੂਟਿਊਬ ਦਾ। ਦੇਖੋ ਜੀ ਮੈਂ ਆਪਦਾ ਘਰ ਵੀ ਸੰਭਾਲਦੀ ਹਾਂ, ਨਾਲ ਯੂਟਿਊਬ ਵੀ ਸੰਭਾਲਦੀ ਹਾਂ। ਅਤੇ ਫਿਰ ਜਿਸ ਤਰ੍ਹਾਂ ਦਾ ਕਹਿੰਦੇ ਹੁੰਦੇ ਆ ਵੀ ਜਦੋਂ ਆਪਾਂ ਇਹ ਚੀਜ਼ ਸੋਚ ਲਈਏ ਵੀ ਅਸੀਂ ਮਿਹਨਤ ਕਰਨੀ ਆ ਅਤੇ ਅਸੀਂ ਮੰਨ ਕੇ ਚਲੋ ਅੱਗੇ ਆਉਣਾ ਹੈ ਨਾ, ਅਤੇ ਆਪਾਂ ਆਪਦੀ ਜ਼ਿੰਦਗੀ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਕਿਉਂਕਿ ਆਪਾਂ ਨੂੰ ਹੁੰਦਾ ਵੀ ਆਪਾਂ ਆਪਦੇ ਬੱਚਿਆਂ ਲਈ ਅਸੀਂ ਕੁਛ ਚੰਗਾ ਕਰਕੇ ਜਾਈਏ ਹੈ ਨਾ। ਅਤੇ ਜੇਕਰ ਆਪਾਂ ਸੋਚਦੇ ਹਾਂ ਵੀ ਆਪਾਂ ਕੁਛ ਚੰਗਾ ਕਰੀਏ ਆਪਦੇ ਪਰਿਵਾਰ ਦੇ ਵਾਸਤੇ, ਤਾਂ ਫਿਰ ਆਪਾਂ ਨੂੰ ਥੋੜ੍ਹੀ ਬਹੁਤੀ ਤਕਲੀਫ ਤਾਂ ਝੱਲਣੀ ਪਊਗੀ। ਅਤੇ ਕਿਉਂਕਿ ਦੇਖੋ ਮੇਰੇ ਕੋਲ ਟਾਈਮ ਹੁਣ ਜਿ ਦਿਨ ਛੋਟੇ, ਦੇਖੋ ਜੀ ਨਾਲ ਨਾਲ ਮੈਂ ਆਪਦਾ ਘਰ ਦਾ ਕੰਮ ਕਰਦੀ ਹਾਂ, ਨਾਲ ਨਾਲ ਆਪਾਂ ਵੀਡੀਓ ਵੀ ਬਣਾ ਲੈਂਦੇ ਹਾਂ, ਫਿਰ ਵੀਡੀਓ ਨੂੰ ਐਡੀਟਿੰਗ ਕਰਨਾ ਹੈ ਨਾ, ਅਪਲੋਡ ਕਰਨਾ ਯੂਟਿਊਬ 'ਤੇ, ਕਿੰਨਾ ਹੈ ਨਾ ਮਿਹਨਤ ਦਾ ਕੰਮ ਆ। ਅਤੇ ਪਰ ਕੋਈ ਗੱਲ ਨਹੀਂ ਜੀ, ਜੇਕਰ ਆਪਾਂ ਇਸ ਮਿਹਨਤ ਦੇ ਵਿੱਚ ਸਫਲ ਹੁੰਦੇ ਹਾਂ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਤੁਸੀਂ ਵੀ ਸਾਰੀਆਂ ਭੈਣਾਂ ਜ਼ਰੂਰ ਆਪਣਾ ਜਿਹੜਾ ਕੰਮ ਆ ਜਾਰੀ ਰੱਖਿਓ। ਅਤੇ ਕਾਫੀ ਭੈਣਾਂ ਹੈਗੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ, ਜਿਨ੍ਹਾਂ ਦਾ ਚੈਨਲ ਹਜੇ ਤੱਕ ਮੋਨੋਟਾਈਜ਼ ਨਹੀਂ ਹੋਇਆ, ਅਤੇ ਉਹਨਾਂ ਨੂੰ ਮੈਂ ਇਹੀ ਕਹੂੰਗੀ ਕਿ ਤੁਸੀਂ ਦਿਲ ਨਾ ਛੱਡਿਓ ਅਤੇ ਆਪਦੀ ਮਿਹਨਤ ਜਿਹੜੀ ਆਪਦਾ ਕੰਮ ਆ ਉਹ ਜਾਰੀ ਰੱਖਿਓ, ਅਤੇ ਜ਼ਰੂਰ ਆਪਣੇ ਮੁਕਾਮ 'ਤੇ ਇੱਕ ਨਾ ਇੱਕ ਦਿਨ ਤੁਸੀਂ ਪਹੁੰਚੋਗੇ, ਠੀਕ ਹੈ। ਅਤੇ ਬਾਕੀ ਹਾਂਜੀ ਇਸ ਤਰ੍ਹਾਂ ਹੈਗਾ ਵੀ ਤੁਸੀਂ ਆਪਦਾ ਧਿਆਨ 'ਚ ਰੱਖ ਕੇ ਵੀ ਕੰਮ ਵੀ ਜਿਹਦੇ ਵਿੱਚ ਤੁਹਾਨੂੰ ਲੱਗਦਾ ਹੈ ਨਾ, ਤੁਸੀਂ ਆਪਣਾ ਟੈਲੈਂਟ ਹੀ ਦਿਖਾਓ ਤਾਂ ਬਿਲਕੁਲ ਤੁਹਾਨੂੰ ਦੁਨੀਆ ਪਸੰਦ ਕਰੂਗੀ ਹੈ ਨਾ। ਚੰਗਾ ਕੰਮ ਆਪਾਂ ਜਦੋਂ ਕਿਸੇ ਦੇ ਸਾਹਮਣੇ ਪੇਸ਼ ਕਰਦੇ ਹਾਂ ਤਾਂ ਹੌਲੀ ਹੌਲੀ ਜਿਹੜੇ ਸਮਝਣ ਵਾਲੇ ਆ ਚੰਗੇ ਕੰਮ ਨੂੰ ਉਹ ਸਮਝ ਲੈਂਦੇ ਨੇ ਅਤੇ ਜ਼ਰੂਰ ਤੁਹਾਨੂੰ ਸਫਲ ਕਰਨਗੇ। ਅਤੇ ਹਾਂਜੀ ਚਲੋ ਜੀ, ਹੁਣ ਮੈਂ ਆਪਦੇ ਕੰਮ ਧੰਦੇ ਵੀ ਕਰਦੀ ਹਾਂ, ਗੱਲਾਂ ਬਾਤਾਂ ਹੋ ਗਈਆਂ ਬਹੁਤ। ਹਾਂਜੀ, ਅਤੇ ਆਪਾਂ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀਗੀ ਕਿ ਆਪਣਾ ਜਿਹੜਾ ਵਲੋਗ ਦਾ ਟਾਈਮ ਆਪਾਂ ਚੇਂਜ ਕਰਨਾ। ਮੈਨੂੰ ਲੱਗਦਾ ਕਿ ਆਪਾਂ ਹੁਣ ਟਾਈਮ ਚੇਂਜ ਕਰ ਦਈਏ ਆਪਣਾ ਵਲੋਗ ਜਿਹੜਾ ਆਪਾਂ ਵੀਡੀਓ ਅਪਲੋਡ ਕਰਦੇ ਸੀਗੇ ਜੀ ਬਾਰਾਂ ਦਸ 'ਤੇ ਅਤੇ ਦੁਪਹਿਰ ਤੋਂ ਬਾਅਦ, ਅਤੇ ਫਿਰ ਤਾਂ ਕਰਕੇ ਹੁਣ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਉਸ ਟਾਈਮ 'ਤੇ ਵੀ। ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ, ਜੇਕਰ ਆਪਣੇ ਤੋਂ ਇੱਕ ਦਿਨ ਵਲੋਗ ਨਹੀਂ ਬਣਿਆ, ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਸਾਰਾ ਰੂਟੀਨ ਦਿਖਾਉਣਾ ਹੁੰਦਾ, ਜਿਸ ਤਰ੍ਹਾਂ ਆਪਾਂ ਸਵੇਰੇ ਵਲੋਗ ਸ਼ੁਰੂ ਕਰਤਾ ਹੈ ਨਾ, ਅਤੇ ਸ਼ਾਮ ਦੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਵਿੱਚੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਮਜਬੂਰੀ ਬਣ ਜਾਂਦੀ ਹੈ, ਆਪਣੇ ਤੋਂ ਕੋਈ ਵੀਡੀਓ ਨਹੀਂ ਬਣਦੀ, ਫਿਰ ਨੈਕਸਟ ਡੇ ਯਾਨੀ ਕਿ ਆਪਾਂ ਨੂੰ ਜਿਹੜੀ ਵੀਡੀਓ ਉਹ ਬਣਾ ਉਹ ਕਰਨੀ ਪੈਂਦੀ ਆ। ਨਹੀਂ ਤਾਂ ਫਿਰ ਇਸ ਤਰ੍ਹਾਂ ਹੁੰਦਾ, ਜਿਵੇਂ ਸ਼ਾਮ ਨੂੰ ਮੈਨੂੰ ਸੀਗਾ ਵੀ ਸ਼ਾਮ ਦੇ ਟਾਈਮ 'ਤੇ, ਰਾਤ ਯਾਨੀ ਕਿ ਕਹਿ ਲਓ ਸਾਢੇ ਸੱਤ ਅੱਠ ਵਜੇ ਤੱਕ ਮੈਂ ਜਿਹੜਾ ਵਲੋਗ ਆ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ। ਸਾਰੇ ਭੈਣ ਭਰਾ ਜ਼ਰੂਰ ਰਿਕੁਐਸਟ ਆ ਤੁਹਾਨੂੰ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇਕਰ ਤੁਹਾਨੂੰ ਲੱਗੇ ਕਿ ਹਾਂਜੀ ਆਪਾਂ ਟਾਈਮ ਚੇਂਜ ਕਰ ਸਕਦੇ ਹਾਂ, ਤੁਹਾਨੂੰ ਸਹੀ ਲੱਗੇ ਵੀ ਯਾਨੀ ਕਿ ਜਿਵੇਂ ਸਾਢੇ ਸੱਤ ਦਾ ਅੱਠ ਦਾ ਟਾਈਮ ਜਿਹੜਾ ਹੋਵੇ ਵੀ ਉਸ ਟਾਈਮ 'ਤੇ ਆਪਾਂ ਵੀਡੀਓ ਜਿਹੜੀ ਅਪਲੋਡ ਕਰਿਆ ਕਰੀਏ, ਯਾਨੀ ਕਿ ਆਪਣਾ ਵਲੋਗ ਜਿਹੜਾ ਉਸ ਟਾਈਮ 'ਤੇ ਅਪਲੋਡ ਕਰ ਦਿਆ ਕਰੀਏ, ਤਾਂ ਤੁਹਾਨੂੰ ਉਹ ਟਾਈਮ ਕਿਸ ਤਰ੍ਹਾਂ ਸਹੀ ਲੱਗੂਗਾ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਉਹ ਟਾਈਮ ਠੀਕ ਹੈ, ਤਾਂ ਪਲੀਜ਼ ਤੁਸੀਂ ਜ਼ਰੂਰ ਮੈਨੂੰ ਦੱਸਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤਾਂ ਫਿਰ ਆਪਾਂ ਟਾਈਮ ਜਿਹੜਾ ਉਹ ਚੇਂਜ ਕਰਾਂਗੇ। ਅਤੇ ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਅੱਜ ਸਿਰਫ ਮੈਨੂੰ ਸੀਗਾ, ਮੈਂ ਕਿਹਾ ਵੀ ਆਪਾਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੇਰਾ ਚੈਨਲ ਜਿਹੜਾ ਮੋਨੋਟਾਈਜ਼ ਕਰਵਾ ਦਿੱਤਾ। ਅਤੇ ਬਾਕੀ ਆਪਾਂ ਤੁਹਾਨੂੰ ਦੱਸ ਦਈਏ ਵੀ ਅੱਜ ਦਾ ਕੋਈ ਵੀ ਕੰਮ ਕਾਰ ਆਪਾਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ ਜੀ। ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਸੋਹਣੇ ਜਿਹੇ ਵਲੋਗ ਦੇ ਨਾਲ। ਅਤੇ ਅੱਜ ਦਾ ਵਲੋਗ, ਅੱਜ ਦੇ ਵਲੋਗ ਦਾ ਕਿੱਦਾਂ ਲੱਗਾ, ਯਾਨੀ ਕਿ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਮੇਰੀਆਂ ਸਹੀ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਲਾਈਕ ਵੀ ਕਰਿਓ ਅਤੇ ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਤਾਂ ਕਿ ਆਪਣੀ ਜਿਹੜੀ YouTube family ਆ ਹੋਰ ਵੱਡੀ ਹੋ ਸਕੇ। ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।